ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸੁਭਾਸ਼ ਕਪੂਰ ਮਾਲਾ, ਨਿੰਮ ਵਾਲਾ ਚੌਂਕ, ਵਾਰਡ ਨੰਬਰ 77।
ਅੱਛਾ ਜੀ, ਕੀ ਕਹਿਣਾ ਚਾਹੋਗੇ ਅੱਜ, ਕੀ ਕਹਿੰਦੇ ਨੇ, ਪੱਪੀ ਜੀ ਨੂੰ ਤੁਸੀਂ ਬੁਲਾਇਆ ਸੀ, ਕੀ ਕਹਿਣਾ ਚਾਹੋਗੇ?
ਅਸੀਂ ਪੱਪੀ ਭਾਈ ਦੇ 30 ਸਾਲ ਤੋਂ ਵਾਕਫ ਹਾਂ। ਇਸ ਇਲਾਕੇ ਦੇ ਪੱਪੀ ਹਰ ਬੰਦੇ ਦਾ ਕੰਮ ਕਰਦਾ, ਕਿਸੇ ਤਰ੍ਹਾਂ ਕੋਈ ਕੰਮ ਹੋਵੇ ਆਦਮੀ ਦਾ, ਹਰ ਤਰ੍ਹਾਂ ਦਾ ਕੰਮ 30 ਸਾਲ ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ। ਇਲੈਕਸ਼ਨਾਂ ਤੇ ਹੁਣ ਖੜੇ ਨੇ, 2-3 ਸਾਲਾਂ ਤੋਂ ਜਿੱਤੇ ਨੇ, ਪਹਿਲਾਂ ਐਮਐਲਏ ਜਿੱਤੇ ਨੇ, ਹੁਣ ਐਮਪੀ ਜਿੱਤੇ ਨੇ। ਅਸੀਂ ਇਹਨੂੰ ਫੁੱਲ ਸਪੋਰਟ ਕਰਨੀ ਹੈ। ਸਾਡੇ ਏਰੀਆ ਸਾਰਾ ਇਹਨਾਂ ਦੇ ਨਾਲ ਹੈ। ਇੱਥੇ ਜੰਮਿਆ ਪਲਿਆ ਪੱਪੀ, ਇਸ ਇਲਾਕੇ 'ਚ ਲੁਧਿਆਣਾ ਦਾ ਰਹਿਣ ਵਾਲਾ।
ਤੇ ਤੁਹਾਡੇ ਪਿਛਲੇ ਪਾਸੇ ਰਾਜਾ ਵੜਿੰਗ ਜੀ ਆ ਰਹੇ ਹੁਣ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹ ਤਾਂ ਬਾਹਰੋਂ ਆਏ ਨੇ, ਇਹਨਾਂ ਨੂੰ ਕਿੰਨੇ ਵੋਟ ਪਾਣੀ ਹੈ? ਇਹਨਾਂ ਨੂੰ ਤਾਂ ਕੋਈ ਜਾਣਦਾ ਹੀ ਨਹੀਂ।
ਉਹ ਤਾਂ ਕਹਿੰਦੇ ਅਸੀਂ ਜਿੱਤੇ ਪਏ ਹਾਂ ਜੀ।
ਜਿੱਤੇ ਪਏ, ਜਿੱਤੇ ਪਏ, ਸਾਰੇ ਕਹਿੰਦੇ ਜਿੱਤੇ ਪਏ ਆ, ਜਿੱਤੇ ਅਸੀਂ ਪਏ ਆ। ਪਹਿਲਾਂ ਵੀ ਲੋਕੀ ਇਹ ਕਹਿੰਦੇ ਸੀ ਕਾਂਗਰਸ ਜਿੱਤੇਗੀ, ਉਦੋਂ ਵੀ ਆਮ ਪਾਰਟੀ ਜਿੱਤੀ ਹੈ। ਪੱਪੀ ਦਾ ਸ਼ਹਿਰ 'ਚ ਇੰਨਾ ਹੋਲਡ ਆ, ਹਰ ਬੰਦੇ ਗਰੀਬ ਦੇ ਕੰਮ ਆਉਣ ਵਾਲਾ ਬੰਦਾ, ਸਭ ਦੇ ਕੰਮ ਕਰਦਾ।
ਉਹ ਤਾਂ ਕਹਿੰਦੇ ਸਾਡਾ ਬੜਾ ਕੰਮ ਹੈ ਜੀ, ਬੜਾ ਨਾਮ ਆ ਸਾਡਾ।
ਕੌਣ ਕਹਿੰਦਾ ਜੀ?
ਰਾਜਾ ਜੀ ਕਹਿੰਦੇ।
ਹਾਂਜੀ?
ਰਾਜਾ ਜੀ, ਰਾਜਾ ਵੜਿੰਗ।
ਰਾਜਾ ਜੀ ਦਾ ਕੋਈ ਜਾਣਦਾ ਹੀ ਕੋਈ ਨਹੀਂ, ਆਪਣੇ ਗਿੱਦੜਬਾਹਾ ਤੋਂ ਆਏ ਨੇ, ਉੱਥੇ ਹੀ ਨਾਂ ਹੋਣਾ, ਇੱਥੇ ਇਹਨਾਂ ਦਾ ਕੋਈ ਨਾਂ ਨਹੀਂ, ਇਹਨੂੰ ਕੋਈ ਜਾਣਦਾ ਨਹੀਂ, ਕੋਈ ਪਹਿਚਾਣਦਾ ਨਹੀਂ ਹੈਗਾ ਇਹਨਾਂ ਨੂੰ।
ਤੁਹਾਨੂੰ ਪੂਰਾ ਭਰੋਸਾ ਵਾ ਆਮ ਪਾਰਟੀ ਤੇ?
ਆਮ ਪਾਰਟੀ ਸਾਨੂੰ ਪੂਰਾ ਭਰੋਸਾ, ਮੈਂ 35 ਸਾਲ ਤੋਂ ਇਹਨਾਂ ਨਾਲ ਚੱਲਦਾ ਆ ਰਿਹਾ ਵਾਂ। ਅਸੀਂ ਇਹਨਾਂ ਦੀ ਸ਼ੁਰੂ ਤੋਂ ਸਪੋਰਟ ਕਰਦੇ ਆ ਰਹੇ ਹਾਂ। ਅਸੀਂ ਅੱਜ ਤੱਕ ਸਾਡਾ ਇਸ ਏਰੀਏ ਦਾ ਪੱਪੀ ਦੇ ਨਾਲ ਹੈ, ਕੋਈ ਬੰਦਾ ਬਾਹਰ ਨਹੀਂ ਜਾਂਦਾ, ਹਰ ਬੰਦੇ ਵੋਟ ਝਾੜੂ ਨੂੰ ਪੈਣੀ ਇਸ ਇਲਾਕੇ ਦੇ।
ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਇਹ ਕਹਾਂਗਾ, ਝਾੜੂ ਨੂੰ ਵੋਟ ਪਾਓ, ਜਿਤਾਓ। ਐਮਐਲਏ ਸਾਡਾ ਲੁਧਿਆਣੇ ਦਾ ਰਹਿਣ ਵਾਲਾ, ਅਸੀਂ ਇਹਨੂੰ ਜਦੋਂ ਮਰਜ਼ੀ ਪਕੜ ਲਈਏ, ਅੱਧੀ ਰਾਤ ਨੂੰ ਭਾਵੇਂ ਤੇ ਘਰ ਚਲੇ ਜਾਓ, ਇਸ ਇਲਾਕੇ ਦੇ ਨੇੜੇ ਰਹਿਣ ਵਾਲਾ ਸ਼ਾਹਪੁਰ ਰੋਡ ਦਾ, ਤੇ ਜਦੋਂ ਮਰਜ਼ੀ ਇਹਨਾਂ ਕੰਮ, ਇਹਨਾਂ ਦੇ ਬੇਟੇ ਨੂੰ ਫੜ ਲਓ, ਇਹਨਾਂ ਪੱਪੀ ਜੀ ਨੂੰ ਲੈ ਲਓ, ਇਹਨਾਂ ਦੀ ਵਾਈਫ ਨੂੰ ਕੰਮ ਕਹਿ ਲਓ, 1 ਮਿੰਟ ਤੋਂ ਪਹਿਲਾਂ ਬੂਹਾ ਖੋਲ੍ਹਦੇ ਨੇ, ਇਹ ਉਹਨਾਂ ਦਾ ਹਰ ਇੱਕ ਦੀ ਗੱਲ ਸੁਣਦੇ ਨੇ।
ਰਾਜਾ ਜੀ ਕਹਿੰਦੇ ਮੈਨੂੰ ਜਦੋਂ ਮਰਜ਼ੀ ਅੱਧੀ ਰਾਤੀ ਆਵਾਜ਼ ਮਾਰੋ, ਮੈਂ ਅੱਧੀ ਰਾਤੀ ਹਾਜ਼ਰ ਹਾਂ।
ਰਾਜਾ ਜੀ ਨੂੰ ਆਪਾਂ ਕਿੱਥੋਂ ਲੱਭਣ ਜਾਵਾਂਗੇ? ਗਿੱਦੜਬਾਹਾ ਰਹਿਣ ਵਾਲੇ, ਅਸੀਂ ਇਹਨੂੰ ਜਾਣਦੇ ਹੀ ਨਹੀਂ ਕਿੱਥੋਂ ਦੇ ਰਹਿਣ ਵਾਲਾ, ਕੌਣ ਹੈ। ਸਾਨੂੰ ਤਾਂ ਪਤਾ ਪੱਪੀ ਜੀ ਸਾਡੇ ਇਲਾਕੇ ਦੇ ਰਹਿਣ ਵਾਲੇ। ਅਸੀਂ ਇਹਨਾਂ ਦੀ ਮਦਦ ਕਰਨੀ ਹੈ, ਖੁੱਲ੍ਹ ਕੇ ਕਰਨੀ ਹੈ, ਸਾਰੇ ਇਸ ਏਰੀਏ ਦੇ ਲੁਧਿਆਣੇ ਨੇ।
ਉਧਰੋਂ ਬਿੱਟੂ ਜੀ ਕਹਿੰਦੇ ਮੈਂ ਜਿੱਤਿਆ ਪਿਆ ਵਾਂ।
ਬਿੱਟੂ ਨੂੰ ਤਾਂ ਕੋਈ ਨਹੀਂ।
ਮੈਂ ਕੰਮ ਬੜੇ ਕਰਾਏ ਕਾਂਗਰਸ ਚ, ਕੀ ਕਹਿੰਦੇ ਨੇ, 10 ਸਾਲ ਰਾਜ
ਉਹ ਬਿੱਟੂ ਦਾ ਦੋਗਲਾ ਆਦਮੀ ਹੈ, ਪਹਿਲਾਂ ਕਾਂਗਰਸ ਸੀ, ਅੱਜ ਬੀਜੇਪੀ 'ਚ ਆ ਗਿਆ, ਡਰਦਾ ਮਾਰਾ ਮੋਦੀ ਤੋਂ, ਵੀ ਮੈਨੂੰ ਡਰ ਹੈ ਮੋਦੀ ਦਾ, ਮੈਂ ਬੀਜੇਪੀ ਚਲੇ ਜਾ ਤੇ ਮੇਰੇ ਤੇ ਪਰਚਾ ਨਾ ਪਾ ਦੇਵੇ।
ਈਡੀ ਦਾ।
ਹਾਂ, ਈਡੀ ਦਾ। ਇਹਨਾਂ ਨੂੰ ਡਰ ਹੈਗਾ ਸਾਰਿਆਂ। 1 ਤਰੀਕ ਨੂੰ ਪੱਪੀ ਆਪਣਾ ਪਹਿਲਾਂ ਐਮਐਲਏ ਸੀ, ਹੁਣ ਐਮਪੀ ਦੀਆਂ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਣਾ। ਇਹ ਸਾਰੇ ਮੁਹੱਲੇ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਸਾਰੇ ਏਰੀਆ ਨੂੰ ਅਸੀਂ ਕਹਿ ਤਾ ਪੱਪੀ ਜੀ ਨੂੰ ਜਿਤਾਓ, ਆਪਣੇ ਮੁਹੱਲੇ ਦੇ ਰਹਿਣ ਵਾਲੇ, ਲੁਧਿਆਣੇ ਦੇ ਰਹਿਣ ਵਾਲੇ ਨੇ, ਜਦੋਂ ਮਰਜ਼ੀ ਇਹਨਾਂ ਨੂੰ ਪਕੜੋ। ਇਹ 15 ਸਾਲ ਤੋਂ ਸ਼ੋਭਾ ਯਾਤਰਾ ਕਰਦੇ ਨੇ ਬਾਲਾ ਜੀ, ਇਹ ਧਾਰਮਿਕ ਕੰਮ ਕਰਦੇ ਨੇ ਤੇ ਕਦੀ ਰਾਜਨੀਤੀ 'ਚ ਨਹੀਂ ਲਿਆਂਦੇ। ਇਹ ਨਹੀਂ ਕਹਿੰਦੇ ਮੈਂ ਵੀ ਇਹ ਬਾਲਾ ਜੀ ਯਾਤਰਾ ਕੱਢਦਾ ਵਾਂ ਤੇ ਮੈਨੂੰ ਵੋਟ ਪਾਓ। ਉਹ ਆਪਣੇ ਸ਼ੁਰੂ ਤੋਂ ਲੋਕਡਾਊਨ ਦੇ ਵਿੱਚ ਵੀ ਉਹਨਾਂ ਯਾਤਰਾ ਕੱਢੀ ਹੈ ਪੈਦਲ ਇਕੱਲੇ। ਇਹਨਾਂ ਨੇ ਜੋ ਆਪਣੀ ਮਾਨ ਸ਼ਕਤੀ ਨਾਲ ਆਪਣਾ ਕੰਮ ਕਰਦੇ ਨੇ, ਦਿਲੋਂ ਕਰਦੇ ਨੇ। ਬਾਲਾ ਜੀ ਨੇ ਇਹਨਾਂ ਦੀ ਬਹੁਤ ਕਿਰਪਾ ਕੀਤੀ ਇਹਨਾਂ ਤੇ। ਇਹਨਾਂ ਨੂੰ ਪਹਿਲਾਂ ਐਮਐਲਏ ਬਣਾਇਆ, ਹੁਣ ਇਹਨਾਂ ਨੂੰ ਐਮਪੀ ਬਣਾਉਣਗੇ ਬਾਲਾ ਜੀ।